ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jot Cloth and Lace House ਤੇ ਆਪਾਂ ਗਰਮੀ ਦੇ ਸਾਰੇ ਸਟਾਕ ਕਲੀਅਰ ਦੀ ਸੇਲ ਲਗਾਉਣ ਜਾ ਰਹੇ ਹਾਂ ਜੀ। ਪਾਇਆ ਕਰਾਂਗੇ ਵੀਡੀਓ। ਦੇਖੋ, ਸਭ ਤੋਂ ਪਹਿਲਾਂ ਤਾਂ ਤੁਸੀਂ ਫਿਨਿਸ਼ਿੰਗ ਚੈੱਕ ਕਰ ਲਓ ਜੀ ਸੂਟ ਦੀ, ਪ੍ਰਿੰਟਿੰਗ ਚੈੱਕ ਕਰੋ ਜੀ। ਇਸ ਤਰ੍ਹਾਂ ਇਹ ਫਲਾਰ ਸਾਰਾ ਤੁਹਾਡਾ ਘੇਰੇ ਤੇ ਆਊਗਾ। ਦੇਖੋ, ਆਹ ਲੁੱਕ ਆਊਗੀ ਜੀ। ਬਹੁਤ ਹੀ ਗੁੱਡ ਕੁਆਲਿਟੀ ਦਾ ਫੈਬਰਿਕ ਹੈ। ਦੇਖੋ, ਇਹ ਬਾਜੂ ਦਾ ਡਿਜ਼ਾਈਨ ਆਊਗਾ ਜੀ ਸਾਈਡ, ਐਜ਼ ਸੇਮ ਹੀ ਬਿਲਕੁਲ ਇਸ ਦਾ ਬੈਕ ਆਊਗੀ। ਸੇਮ ਤੇ ਵੀ ਬਿਲਕੁਲ ਸੇਮ, ਬੈਕ ਤੇ ਵੀ ਇਹੀ ਡਿਜ਼ਾਈਨ ਬਣਿਆ ਹੋਇਆ। ਔਰ ਇਸ ਤਰ੍ਹਾਂ ਦੀ ਗ੍ਰੇ ਕਲਰ ਦੀ ਬਾਟਮ ਹੈ ਜੀ ਨਾਲ। ਸਟੱਫ ਚੈੱਕ ਕਰ ਲਓ ਜੀ ਤੁਸੀਂ, ਸਟੱਫ ਚੈੱਕ ਕਰ ਲਓ ਜੀ ਤੁਸੀਂ। ਸਟੱਫ ਬਹੁਤ ਹੀ ਫਾਈਨ, ਬਹੁਤ ਫਾਈਨ ਕੁਆਲਿਟੀ ਹੈ। ਦੇਖੋ, ਦੁਪੱਟਾ ਦਿਖਾਉਣਾ ਤੁਹਾਨੂੰ ਮਸਲੀਨ ਦਾ। ਦੁਪੱਟਾ ਹੈਗਾ ਜੀ ਮਸਲੀਨ ਦਾ, ਚੈੱਕ ਕਰੋ ਤੁਸੀਂ ਦੁਪੱਟਾ। ਬਹੁਤ ਹੀ ਪਿਆਰੀ ਜਿਹੀ ਲੁੱਕ ਦਾ ਸੂਟ ਹੈ ਜੀ। ਪਿਓਰ ਮਸਲੀਨ ਦਾ ਦੁਪੱਟਾ ਲੱਗਿਆ ਹੋਇਆ ਹੈ ਇਸ ਤਰ੍ਹਾਂ ਦਾ। ਦੇਖੋ, ਇਸ ਤਰ੍ਹਾਂ ਦੀ ਪ੍ਰਿੰਟਿੰਗ ਦੁਪੱਟੇ ਦੀ ਹੈ ਜੀ। ਇਹ ਸਾਈਡ ਤੇ ਆਊਗਾ, ਪੱਲਿਆਂ ਤੇ ਫਲਾਰ। ਇਹ ਇਸ ਤਰ੍ਹਾਂ ਸੈਂਟਰ 'ਚ ਬਣਿਆ ਹੋਇਆ ਜੀ, ਇੱਕ ਪੱਲੇ ਤੇ ਫਲਾਰ ਇਸ ਤਰ੍ਹਾਂ। ਦੇਖੋ, ਸੂਟ ਦੀ ਲੁੱਕ ਚੈੱਕ ਕਰੋ ਜੀ, ਬਿਲਕੁਲ ਸਰਦਾਰੀ ਦੀ ਲੁੱਕ ਦਾ ਸੂਟ ਹੈ। ਕਲਰ ਦੋ ਲੈਫਟ ਇਹਦੇ ਵਿੱਚ ਆਪਣੇ ਕੋਲੇ, ਦੋ ਕਲਰ ਲੈਫਟ ਨੇ ਜੀ। ਇਹ ਇਸ ਦਾ ਦੁਪੱਟਾ ਹੈ। ਇਸ ਦਾ ਪ੍ਰਾਈਸ ਬਿਲਕੁਲ ਹੀ ਜੈਨੂਇਨ ਹੈ, ਸਿਰਫ ਗਿਆਰਾਂ ਸੌ ਰੁਪਏ ਦਾ ਸੂਟ ਹੈ ਜੀ ਇਹ, ਓਨਲੀ ਗਿਆਰਾਂ ਸੌ। ਇੱਕ ਤੁਹਾਨੂੰ ਹੋਰ ਦਿਖਾਉਣੀ ਹੈ ਮੈਂ। ਇਹ ਵੀ ਆਪਣੇ ਕੋਲੇ ਸਾਰਾ ਬ੍ਰਾਂਡਡ ਮਾਲ ਹੈ ਜੀ ਆਪਣੇ ਕੋਲੇ ਸਾਰਾ। ਦੇਖੋ, ਤੁਸੀਂ ਕੰਨ ਤੋਂ ਚੈੱਕ ਕਰ ਸਕਦੇ ਹੋ, ਸਿੱਧਾ ਕਲੈਕਸ਼ਨ ਦਾ ਸੂਟ ਹੈ ਇਹ। ਗਾਜਰੀ ਜਿਹੀ ਸ਼ੇਡ ਦਾ ਸੂਟ ਹੈ। ਔਰ ਇਸ ਦਾ ਦੇਖੋ ਘੇਰ, ਇਸ ਤਰ੍ਹਾਂ ਘੇਰ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ ਵਰਕ ਦੇ ਨਾਲ। ਦੇਖੋ, ਓਨਲੀ ਘੇਰੇ ਤੇ ਵਰਕ ਹੈ ਇਸ ਦੇ, ਆਲ ਓਵਰ ਸੂਟ ਰਹਿਣ ਵਾਲਾ ਜੀ। ਪਿਓਰ ਮਸਲੀਨ ਦਾ ਰਹੂਗਾ ਦੁਪੱਟਾ। ਕਲਰ ਦੇਖੋ, ਬਹੁਤ ਹੀ ਪਿਆਰਾ, ਬਿਲਕੁਲ ਡਿੱਟੋ ਕਲਰ ਆ ਰਿਹਾ ਜੀ। ਜੋ ਸੂਟ ਦਾ ਕਲਰ ਹੈ, ਉਹੀ ਸੇਮ ਕਲਰ ਆ ਰਿਹਾ। ਦੇਖੋ, ਦੁਪੱਟੇ ਦੀ ਚੈੱਕ ਕਰ ਲਓ ਜੀ ਤੁਸੀਂ ਲੁੱਕ। ਇਹ ਸਿੰਗਲ ਸਿੰਗਲ ਜਾਂ ਦੋ ਦੋ ਪੀਸ ਰਹਿ ਗਏ ਸੀ ਜੀ ਆਪਣੇ ਕੋਲੇ, ਕਲੀਅਰ ਕਰਨ ਜਾ ਰਹੇ ਹਾਂ ਆਪਾਂ ਸਟਾਕ। ਦੇਖੋ, ਇਹ ਸਿਰਫ ਬਾਰਾਂ ਸੌ ਰੁਪਏ ਦਾ ਸੂਟ ਹੈ ਜੀ। ਅਗਰ ਕਿਸ ਨੇ ਬਾਏ ਕਰਨਾ ਤਾਂ ਸਿਰਫ ਬਾਰਾਂ ਸੌ ਰੁਪਏ ਦਾ ਸੂਟ ਹੈ ਜੀ। ਇੱਕ ਆਪਣੇ ਕੋਲ ਇਸ ਤਰ੍ਹਾਂ ਵਰਕ ਦੇ ਵਿੱਚ ਆਇਆ ਹੋਇਆ, ਖਾਦੀ ਦੇ ਵਿੱਚ ਸੂਟ ਹੈ ਜੀ। ਸਟੱਫ ਚੈੱਕ ਕਰ ਲਓ ਤੁਸੀਂ, ਇਸ ਤਰ੍ਹਾਂ ਦਾ ਸਾਰਾ ਪੈਚ ਵਰਕ ਮਿਲੂਗਾ ਤੁਹਾਨੂੰ ਫਰੰਟ ਦੇ ਉੱਪਰ। ਦੇਖੋ, ਮਜੰਟਾ ਕਲਰ ਦਾ ਇਸ ਤਰ੍ਹਾਂ ਦਾ ਪੈਚ ਵਰਕ ਮਿਲੂਗਾ ਜੀ। ਇਸ ਤਰ੍ਹਾਂ ਇਹਨਾਂ ਨੂੰ ਇਸ ਤਰ੍ਹਾਂ ਇਸ ਦੀਆਂ ਬਾਜੂ ਦਿੱਤੀਆਂ ਹੋਈਆਂ, ਭਾਵੇਂ ਤੁਸੀਂ ਇਸ ਨੂੰ ਮੋਰੀ ਤੇ ਕਰ ਲਓ ਜੀ। ਆਲ ਓਵਰ ਸੂਟ ਹੈ ਜਿਸ ਦਾ ਘੇਰਾ ਰੈਡੀ ਕੀਤਾ ਗਿਆ ਸਾਰਾ। ਦੁਪੱਟਾ ਟੈਬੀ ਦਾ, ਟੈਬੀ ਦਾ ਦੁਪੱਟਾ ਆਊਗਾ ਜੀ। ਦੁਪੱਟੇ ਦੀ ਲੁੱਕ ਚੈੱਕ ਕਰ ਲਓ ਤੁਸੀਂ। ਦੇਖੋ, ਦੁਪੱਟਾ ਬਹੁਤ ਹੀ ਸ਼ਾਨਦਾਰ ਦੁਪੱਟਾ ਰੈਡੀ ਕੀਤਾ ਗਿਆ।
ਦੇਖੋ ਜੀ, ਦੁਪੱਟੇ ਦੀ ਲੁੱਕ ਚੈੱਕ ਕਰੋ ਜੀ ਤੁਸੀਂ। ਫੋਰ ਸਾਈਡ ਇਸ ਨੂੰ ਸਾਰੀ ਖਾਦੀ ਦੀ ਦੇਖੋ ਪੈਚ ਵਰਕ ਵਗੈਰਾ ਦੇ ਕੇ ਫਿਨਿਸ਼ਿੰਗ ਦਿੱਤੀ ਗਈ ਹੈ ਵਰਕ ਦੀ, ਨਾਲ ਪੇਪਰ ਮਿਰਰ ਦਾ ਕੰਮ ਆਊਗਾ। ਸਾਰਾ ਫੁੱਲੀ ਕੱਟ ਵਰਕ ਹੈ ਦੁਪੱਟਾ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਓਨਲੀ ਬਾਰਾਂ ਸੌ ਰੁਪਏ। ਬਾਰਾਂ ਸੌ ਰੁਪਏ ਦੇ ਵਿੱਚ ਸੂਟ ਘਰ ਪਹੁੰਚ ਜੂਗਾ ਜੀ। ਇੱਕ ਇਹ ਸੂਟ ਦੇਖੋ, ਇਹ ਆਲ ਓਵਰ ਹੈ ਜੀ। ਦੇਖੋ, ਰਸੀਆ ਬ੍ਰਾਂਡ ਦਾ ਸੂਟ ਹੈ ਜੀ ਇਹ। ਦੇਖੋ, ਸਟੈਂਪ ਚੈੱਕ ਕਰਵਾ ਦਿੰਨੇ ਆਪਾਂ ਤੁਹਾਨੂੰ। ਰਸੀਆ ਬ੍ਰਾਂਡ ਦਾ ਸੂਟ ਹੈ ਜੀ। ਸੂਟ ਦੇਖ ਲਓ ਤੁਸੀਂ, ਬਹੁਤ ਜ਼ਿਆਦਾ ਸੋਹਣਾ ਹੈ। ਇਸ ਤਰ੍ਹਾਂ ਦਾ ਮਸਲੀਨ ਦਾ ਦੁਪੱਟਾ ਰੈਡੀ ਕੀਤਾ ਹੋਇਆ ਜੀ, ਟਾਈ ਐਂਡ ਡਾਈ। ਦੇਖੋ, ਕੰਪਿਊਟਰ ਡਾਈ ਦੇ ਵਿੱਚ ਦੁਪੱਟਾ ਰੈਡੀ ਕੀਤਾ ਗਿਆ ਹੈ ਮਸਲੀਨ ਫੈਬਰਿਕ ਦੇ ਵਿੱਚ। ਦੁਪੱਟੇ ਦਾ ਫੈਬਰਿਕ ਵੀ ਬਹੁਤ ਜ਼ਿਆਦਾ ਸੋਹਣਾ ਹੈ। ਪ੍ਰਾਈਸ ਸਿਰਫ ਨੌ ਸੌ ਪੰਜਾਹ ਰੁਪਏ। ਇਹ ਸੂਟ ਦਾ ਪ੍ਰਾਈਸ ਸਿਰਫ ਨੌ ਸੌ ਪੰਜਾਹ ਰੁਪਏ ਹੈ ਜੀ। ਔਰ ਇੱਕ ਸੂਟ ਇਹ ਦੇਖੋ ਤੁਸੀਂ, ਆਪਣੇ ਕੋਲ ਇਸ ਤਰ੍ਹਾਂ ਖਾਦੀ ਦੇ ਵਿੱਚ ਆਇਆ ਹੋਇਆ ਹੈ। ਸਾਰਾ ਆ ਤੁਹਾਨੂੰ ਮਿਲੂਗਾ ਆਰੀ ਵਰਕ, ਇਸ ਤਰ੍ਹਾਂ ਫਿਨਿਸ਼ਿੰਗ ਦਿੱਤੀ ਗਈ ਹੈ। ਦੇਖੋ, ਤੁਹਾਨੂੰ ਚੈੱਕ ਕਰਵਾ ਦਿੰਦੀ ਹਾਂ ਮੈਂ ਫੁੱਲ ਸੂਟ ਦੀ ਲੁੱਕ। ਦੇਖੋ, ਇਸ ਤਰ੍ਹਾਂ ਹਾਈਲਾਈਟ ਕੀਤਾ ਗਿਆ ਜੀ ਸਾਰਾ ਫਲਾਵਰਸ ਨੂੰ, ਠੀਕ ਹੈ ਜੀ। ਬੈਕ ਸਾਈਡ ਤੇ ਵੀ ਇਸੇ ਤਰ੍ਹਾਂ ਫਲਾਵਰ ਆਊਗਾ ਇਹਦੇ ਉੱਪਰ, ਮਤਲਬ ਵਰਕ ਨਹੀਂ ਹੈਗਾ ਜਿਹੜਾ ਇਹ ਉੱਪਰ ਕੀਤਾ ਹੋਇਆ। ਔਰ ਦੇਖੋ, ਲੀਲਨ ਦੀ ਬਾਟਮ ਆਊਗੀ ਜੀ ਨਾਲ ਔਰ ਫੁੱਲ ਪਿਓਰ ਦਾ ਡਿਜੀਟਲ ਪ੍ਰਿੰਟ ਦੇ ਵਿੱਚ ਹੀ ਦੁਪੱਟਾ। ਸਿੰਗਲ ਪੀਸ ਹੈ ਜੀ ਆਪਣੇ ਕੋਲੇ, ਓਨਲੀ ਸਾਢੇ ਨੌ ਸੌ ਰੁਪਏ ਦਾ। ਇੱਕ ਪੀਸ ਇਹ ਦੇਖੋ ਜੀ, ਸੈਂਟਰ ਪੈਨਲ ਦੇ ਨਾਲ ਤਿਆਰ ਕੀਤਾ ਗਿਆ। ਸੈਂਟਰ ਪੈਨਲ ਦਿੱਤੇ ਹੋਏ ਨੇ ਜੀ, ਤੁਹਾਨੂੰ ਦਿਖਾਉਣੀ ਹੈ ਮੈਂ। ਬਹੁਤ ਹੀ ਪਿਆਰੀ ਜੀ ਸ਼ੇਡ ਹੈ ਸੂਟ ਦੀ, ਕੀ ਹੈ ਜੀ ਸ਼ੇਡ ਹੈ। ਦੇਖੋ ਜੀ, ਫਿਨਿਸ਼ਿੰਗ ਚੈੱਕ ਕਰੋ ਜੀ ਤੁਸੀਂ ਵਰਕ ਦੀ, ਇੱਕ ਵੀ ਧਾਗਾ ਇੱਧਰ ਉੱਧਰ ਨਹੀਂ ਹੈਗਾ। ਇਹ ਸਾਰੇ ਸੈਂਟਰ ਪੈਨਲ ਦਿੱਤੇ ਹੋਏ ਨੇ ਦੋਨੋਂ ਜੀ। ਬਰਬਰੀ ਚੈੱਕ ਦੇ ਵਿੱਚ ਸੂਟ ਹੈ ਜੀ ਇਹ। ਸਟੱਫ ਵੀ ਬਹੁਤ ਫਾਈਨ ਕੁਆਲਿਟੀ ਲੱਗੀ ਹੋਈ ਹੈ ਔਰ ਨਾਲ ਇਸ ਦੇ ਬਾਜੂ ਆਊਗੀ। ਭਾਵੇਂ ਇਸ ਨੂੰ ਤੁਸੀਂ ਇਸ ਨੂੰ ਬਾਜੂ ਤੇ ਲਿਆਇਓ, ਭਾਵੇਂ ਬਾਟਮ ਤੇ ਲਿਆਇਓ ਜੀ, ਤੁਹਾਡੀ ਇੱਛਾ ਹੈ। ਓਨਲੀ ਨੌ ਸੌ ਰੁਪਏ ਦਾ ਸੂਟ ਹੈ ਜੀ, ਸਿਰਫ ਨੌ ਸੌ ਰੁਪਏ ਦਾ, ਵਿਦਆਊਟ ਦੁਪੱਟਾ ਸੂਟ ਰਹਿਣ ਵਾਲਾ ਜੀ। ਜਿਹੜਾ ਵੀ ਪੀਸ ਪਸੰਦ ਆਉਂਦਾ ਜੀ, ਕਰੋ ਜੀ ਜਲਦੀ ਤੋਂ ਜਲਦੀ। ਇੱਕ ਇਹ ਪੀਸ ਰਹਿ ਗਿਆ ਜੀ। ਇਹ ਦੇਖੋ, ਇਹ ਇਸ ਤਰ੍ਹਾਂ ਇਹਦਾ ਘੇਰਾ ਦਿੱਤਾ ਹੋਇਆ ਜਿਸ ਦਾ, ਇਸ ਤਰ੍ਹਾਂ ਤੇ ਪੱਟੀ ਜੀ ਲੱਗੀ ਹੋਈ ਹੈ ਜੀ ਉੱਪਰ, ਇਸ ਤਰ੍ਹਾਂ ਤੁਹਾਨੂੰ ਦਿਖਾ ਦਿੰਨੇ ਆਪਾਂ। ਤੇ ਇਸ ਦਾ ਗਲੇ ਤੇ ਆਊਗੀ ਟਾਈ ਪੱਟੀ ਬਣੀ ਹੋਈ ਹੈ। ਦੇਖੋ, ਪ੍ਰਿੰਟਡ ਬਾਟਮ ਆਊਗੀ ਜੀ ਨਾਲ ਔਰ ਸ਼ਿਫੋਨ ਦਾ ਬਹੁਤ ਹੀ ਫਾਈਨ ਜੀ ਕੁਆਲਿਟੀ ਦਾ ਦੁਪੱਟਾ ਲੱਗਿਆ ਹੋਇਆ ਜਿਸ ਦਾ। ਬਹੁਤ ਹੀ ਸੋਹਣੀ ਜਿਹੀ ਲੁੱਕ ਦੇ ਸੂਟ ਬਣ ਕੇ ਰੈਡੀ ਹੋਣਗੇ ਜੀ। ਬਿਲਕੁਲ ਆਫਰ ਪ੍ਰਾਈਸ ਤੇ ਦੇਣ ਜਾ ਰਹੇ ਹਾਂ ਤੁਹਾਨੂੰ, ਬਹੁਤ ਹੀ ਘੱਟ ਪ੍ਰਾਈਸ ਤੇ। ਇਸ ਸੂਟ ਦਾ ਪ੍ਰਾਈਸ ਹੈ ਸਿਰਫ ਸਾਢੇ ਨੌ ਸੌ ਰੁਪਏ। ਜਲਦੀ ਤੋਂ ਜਲਦੀ ਜਿਹੜਾ ਵੀ ਪੀਸ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਦਿਓ।